ਹਾਂਜੀ, ਅੱਜ ਆਏ ਆ ਜੀ ਅਸੀਂ ਅਲੀਕਾ ਇਲੈਕਟਰਿਕ ਸਟੋਰ। ਇਹ ਕਾਲਾਂਵਾਲੀ ਮੰਡੀ 'ਚ ਆ ਬਾਈ ਜੀ, ਐਕਸਚੇਂਜ ਵਾਲੀ ਗਲੀ 'ਚ। ਤੇ ਬਾਈ ਜੀ ਕੋਲੇ ਇਲੈਕਟ੍ਰਿਕ ਦੇ ਸਾਰੇ ਮੰਨ ਲਓ ਵੀ ਸਮਾਨ ਹੈ, ਗੀਜ਼ਰ ਹੋ ਗਏ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਜੋ ਵੀ ਕੋਈ ਫਿਟਿੰਗ, ਬਿਜਲੀ ਫਿਟਿੰਗ ਦਾ ਸਮਾਨ ਵੀ ਹੈ ਬਾਈ ਜੀ ਕੋਲੇ। ਸਾਰਾ ਕੰਪਨੀ ਦਾ ਸਮਾਨ ਹੈ ਜੀ ਇਹਨਾਂ ਕੋਲੇ, ਇੱਕ ਨੰਬਰ ਸਮਾਨ ਹੈ, ਗਾਰੰਟੀ ਵਾਰੰਟੀ ਸਾਰੀ ਫੁੱਲ ਮਿਲੂਗੀ। ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆਂ। ਇਹਨਾਂ ਕੋਲੇ ਐਮਐਸਜੀ ਦੀ ਜੋ ਪ੍ਰੋਡਕਟ ਆਉਂਦੇ ਆ, ਉਹਨਾਂ ਦੀ ਡੀਲਰਸ਼ਿਪ ਵੀ ਹੈ। ਉਹ ਸਾਰਾ ਇਹਨਾਂ ਕੋਲੇ ਬੈਟਰੇ ਬੂਟਰੇ ਸਭ ਕੁਝ ਹੈ ਜੀ। ਬਾਕੀ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ, ਦੱਸਿਓ ਜੀ ਆ ਮੰਨ ਲਓ ਆਪਣੀ ਆਈਟਮ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਕੋਲ ਜੀ ਇਲੈਕਟ੍ਰੋਨਿਕਸ ਦਾ ਤੇ ਇਲੈਕਟ੍ਰੀਕਲ ਦੀ ਫਿਟਿੰਗ ਦਾ ਹਰ ਇੱਕ ਕੰਪਨੀ ਦਾ ਸਮਾਨ ਹੈ, ਬੈਸਟ ਪ੍ਰਾਈਸ ਡੀਲਰਸ਼ਿਪ ਦੇ ਨਾਲ। ਇੱਕ ਆਪਣੇ ਕੋਲੇ ਹੁਣ ਸਮੇਂ ਦੇ ਹਿਸਾਬ ਨਾਲ, ਮੰਨ ਲਓ ਸਰਦੀ ਦੇ ਸੀਜ਼ਨ ਦੇ ਹਿਸਾਬ ਨਾਲ ਐਮਐਸਜੀ ਦੇ ਪ੍ਰੋਡਕਟ ਹੁੰਦੇ ਨੇ ਸਾਰੇ, ਬੈਟਰਾ, ਆਰਓ, ਗੀਜ਼ਰ ਵਗੈਰਾ, ਇਲੈਕਟ੍ਰਿਕ ਕੈਟਲ ਵਗੈਰਾ, ਜੋ ਕਿ ਬਹੁਤ ਹੀ ਕੰਪਨੀ ਨੇ ਬੈਸਟ ਰੇਟਾਂ ਤੇ ਬੈਸਟ ਕੁਆਲਿਟੀ ਦੇ ਨਾਲ ਲਾਂਚ ਕੀਤੇ ਨੇ। ਬਹੁਤ ਵਧੀਆ ਕੁਆਲਿਟੀ ਹੈ, ਪੰਜ ਪੰਜ ਸਾਲ ਦੀ, ਦਸ ਦਸ ਸਾਲ ਦੀ ਵਾਰੰਟੀ ਦੇ ਨਾਲ ਲਾਂਚ ਹੋਏ ਨੇ ਇਹ।
ਇੱਧਰ ਬੈਟਰੇ।
ਉਸ ਤੋਂ ਬਾਅਦ ਸਾਡੇ ਐਮਐਸਜੀ ਦੇ ਬੈਟਰੇ ਵੀ ਆ ਰਹੇ ਨੇ ਸਾਡੇ ਕੋਲੇ, ਜੋ ਕਿ ਡੇਢ ਸੌ ਐਂਪੀਅਰ, ਇੱਕ ਸੌ ਸੱਠ ਐਂਪੀਅਰ, ਦੋ ਸੌ ਐਂਪੀਅਰ, ਢਾਈ ਸੌ ਐਂਪੀਅਰ ਤੇ ਤਿੰਨ ਸੌ ਐਂਪੀਅਰ ਦੇ ਵਿੱਚ ਆ ਰਹੇ ਨੇ।
ਬੈਟਰੇ ਆ ਗਏ ਜੀ। ਉਸ ਤੋਂ ਬਾਅਦ ਹੈਵਲ ਦੇ ਗੀਜ਼ਰ ਵੀ ਆ ਗਏ ਜੀ। ਕੋਈ ਵੀ ਕੰਪਨੀ ਲੈਣੀ ਹੈ ਜੀ ਤੁਸੀਂ, ਹੈਵਲ, ਰਿਲੈਕਸੋ, ਆਰ ਆਰ, ਸਾਰੇ ਮਾਡਲ ਮਿਲ ਜਾਣਗੇ ਜੀ ਇਹਨਾਂ ਦੇ ਤੁਹਾਨੂੰ, ਜੋ ਵੀ ਤੁਸੀਂ ਆਖੋਗੇ।
ਆਰ ਆਰ ਸਿਗਨੇਚਰ ਵੀ ਅਸੀਂ ਜੀ ਕੰਪਨੀ ਲੈ ਕੇ ਆਈ ਹੈ ਜੀ, ਛੇ ਸਾਲ ਦੀ ਰੋਡ ਦੀ ਗਾਰੰਟੀ ਤੇ ਦਸ ਸਾਲ ਦੀ ਟੈਂਕ ਦੀ ਗਾਰੰਟੀ ਦੇ ਅੰਦਰ, ਜੋ ਕਿ ਤੁਹਾਨੂੰ ਸਾਡੇ ਕੋਲੇ ਡੀਲਰਸ਼ਿਪ ਦੇ ਨਾਲ ਮਿਲੇਗਾ। ਲਵਾਈ ਫ੍ਰੀ ਚੱਲ ਰਹੀ ਹੈ ਜੀ ਮੌਕੇ ਤੇ, ਕਨੈਕਸ਼ਨ ਪਾਈਪਾਂ, ਫਾਸਨਰ ਵਗੈਰਾ ਵਿੱਚ
ਉਸ ਤੋਂ ਬਾਅਦ ਆਪਣੇ ਕੋਲੇ ਫਿਟਿੰਗ ਦਾ ਸਮਾਨ ਵੀ ਦਿਖਾ ਦਿਓ ਮਾੜਾ ਜਿਹਾ, ਇੱਧਰ ਮਾਰ ਦਿਓ ਜੀ ਕੈਮਰਾ। ਸਾਰੇ ਵੀ ਫਿਟਿੰਗ ਦਾ ਸਮਾਨ ਵੀ ਹੈਗਾ ਜੀ ਆਪਣੇ ਕੋਲੇ ਸਾਰਾ।
ਫਿਟਿੰਗ ਦੀ ਹਰ ਇੱਕ ਕੰਪਨੀ ਦਾ ਤੁਹਾਨੂੰ ਸਮਾਨ ਮਿਲੇਗਾ ਜੀ, ਹੈਵਲਸ ਦਾ, ਫਾਈਵ ਰੋਜ਼ ਦਾ, ਹਾਈ-ਫਾਈ ਦਾ, ਵਿਨੇ ਦਾ ਜੀ, ਐਂਕਰ ਵਗੈਰਾ ਦਾ, ਨਰੋਲ ਵਗੈਰਾ ਦਾ।
ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ। ਵਾਸ਼ਿੰਗ ਮਸ਼ੀਨਾਂ ਦੇਖ ਲਓ ਜੀ। ਇਹਨਾਂ ਬਾਰੇ ਦੱਸੀ ਗੁਰਪ੍ਰੀਤ ਮਾੜਾ ਜਿਹਾ ਬਾਈ।
ਵਾਸ਼ਿੰਗ ਮਸ਼ੀਨ ਜੀ ਆਪਣੇ ਕੋਲੇ L G ਦੀ, ਵਰਲਪੂਲ ਦੀ ਸਾਰੇ ਸਾਈਜ਼ ਮਿਲਣਗੇ ਜੀ, ਸਾਢੇ ਛੇ ਕਿਲੋ, ਸੱਤ ਕਿਲੋ, ਅੱਠ ਕਿਲੋ, ਨੌਂ ਕਿਲੋ, ਦਸ ਕਿਲੋ, ਗਿਆਰਾਂ ਕਿਲੋ, ਬਾਰਾਂ ਕਿਲੋ।
ਠੀਕ ਹੈ ਜੀ।
ਸਾਰੇ ਸਾਈਜ਼ ਮਿਲਣਗੇ ਜੀ ਇਹਦੇ ਵਿੱਚ।
ਬਾਕੀ ਆ ਕੂਲਰ ਆ ਗਏ ਜੀ। ਉਸ ਤੋਂ ਬਾਅਦ ਕੂਲਰ ਦੀ ਵੀ ਸਾਰੀ ਵੈਰਾਈਟੀ ਆ ਬਾਈ ਹਰਿਆਂ ਕੋਲੇ, ਜੋ ਵੀ ਤੁਹਾਨੂੰ ਚਾਹੀਦਾ ਹੈ। ਤੇ ਇੱਕ ਆ ਮਾਈਕਰੋ ਓਵਨ ਵੀ ਹੈਗਾ ਜੀ। ਕਹਿਣ ਦਾ ਮਤਲਬ ਇਲੈਕਟ੍ਰਿਕ ਦੀ ਸਾਰੀ ਵੈਰਾਈਟੀ ਹੈ। ਆ ਸੁੱਚਾਂ ਸਾਚਾਂ ਦੇਖੋ ਜੀ, ਸਾਰਾ ਨਰੋਲ ਦਾ ਸਮਾਨ ਵਧੀਆ ਕੰਪਨੀ ਦਾ, ਹੈਵਲ, ਨਰੋਲ ਵੀ, ਜੋ ਵੀ ਤੁਸੀਂ ਬ੍ਰਾਂਡਡ ਤੋਂ ਬ੍ਰਾਂਡਡ ਕੰਪਨੀ ਦਾ ਸਮਾਨ ਹੈ ਜੀ ਬਾਈ ਹਰਿਆਂ ਕੋਲੇ। ਪੱਖੇ ਪੁੱਖੇ ਸਾਰੀ ਆਈਟਮ ਹੈ ਜੋ ਵੀ ਤੁਹਾਨੂੰ ਚਾਹੀਦੀ ਹੈ। ਇਹ ਦੁਕਾਨ ਭਗਤ ਸਿੰਘ ਮਾਰਕੀਟ, ਇਹ ਐਕਸਚੇਂਜ ਵਾਲੀ ਗਲੀ 'ਚ ਹੈ ਜੀ, ਕਾਲਾਂਵਾਲੀ ਮੰਡੀ। ਧੰਨਵਾਦ ਜੀ ਸਾਰਿਆਂ ਦਾ।